ਵਿਧਾਨ ਸਭਾ ਦਾ ਸੈਸ਼ਨ ਆਉਣ ਵਾਲਾ ਹੈ, ਤਾਂ ਸੈਸ਼ਨ ਦੇ ਵਿੱਚ ਕਿਹੜੇ ਮੁੱਦੇ ਚੱਕੇ ਜਾਣਗੇ, ਇਸੇ ਨੂੰ ਲੈ ਕੇ ਫਿਰੋਜ਼ਪੁਰ ਦੇ ਦਿਹਾਤੀ ਵਿਧਾਇਕ ਰਜਨੀਸ਼ ਦਹੀਆ ਦੇ ਕੋਲ ਪਹੁੰਚੇ ਹਾਂ ਔਰ ਉਹਨਾਂ ਕੋਲ ਜਾਣਦੇ ਹਾਂ ਕਿ ਇਸ ਸੈਸ਼ਨ ਦੇ ਵਿੱਚ ਉਹ ਕਿਹੜੇ ਮੁੱਦੇ ਆਪਦੇ ਹਲਕੇ ਦੇ ਚੱਕਣਗੇ, ਅਹ ਕਿਉਂਕਿ ਇਸ ਸੈਸ਼ਨ ਤੋਂ ਲੋਕਾਂ ਨੂੰ ਕਾਫੀ ਉਮੀਦ ਹੈਗੀਆਂ ਨੇ, ਕਿਉਂਕਿ ਸਰਕਾਰ ਨੂੰ ਬਣੇ ਕਾਫੀ ਟਾਈਮ ਹੋ ਗਿਆ ਔਰ ਲੋਕਾਂ ਦੀ ਕਾਫੀ ਉਮੀਦਾਂ ਹੈਗੀਆਂ। ਤਾਂ ਗੱਲਬਾਤ ਕਰਦੇ ਹੈਗੇ ਹਾਂ। ਸਰ, jagbani ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਅਹ ਸਰ, ਦੇਖਿਆ ਜਾਵੇ ਤਾਂ ਅਹ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਕਾਫੀ ਮੁੱਦੇ ਹੈਗੇ ਨੇ, ਤਾਂ ਕਿਹੜੇ ਮੁੱਦਿਆਂ ਨੂੰ ਐਤਕੀ ਤੁਸੀਂ ਸੈਸ਼ਨ ਦੇ ਵਿੱਚ ਚੁੱਕੋਗੇ? ਕਿਉਂਕਿ ਲੋਕਾਂ ਦੀ ਕਾਫੀ ਨਜ਼ਰ ਜਿਹੜੀ ਹੈ ਉਹ ਤੁਹਾਡੀ ਸਰਕਾਰ ਦੇ ਉੱਪਰ ਹੈ, ਕਿਉਂਕਿ ਕਈ ਮੁੱਦੇ ਹੈਗੇ ਨੇ।
ਅਹ ਦੇਖੋ, ਵਿਧਾਨ ਸਭਾ ਸੈਸ਼ਨ ਦੇ ਵਿੱਚ ਜਿਹੜਾ ਦੋ, ਤਿੰਨ, ਚਾਰ ਤਰੀਕ ਨੂੰ ਹੋ ਰਿਹਾ, ਇਹਦੇ ਵਿੱਚ ਮੇਰੇ ਹਲਕੇ ਦੇ ਕਈ ਮੁੱਦੇ ਹੈਗੇ ਨੇ ਜਿਹੜੇ ਕਿ ਮੈਂ ਉਹ ਸਵਾਲ ਮੈਂ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੇ ਨੇ ਔਰ ਮੈਨੂੰ ਉਮੀਦ ਹੈ ਕਿ ਉਹ ਸਵਾਲ ਮੇਰੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਅ, ਦੇ ਰਾਹੀਂ ਮੈਂ ਸਰਕਾਰ ਤੋਂ ਜਵਾਬ ਲਵਾਂਗਾ। ਤੇ ਦੋ ਤਰੀਕ ਨੂੰ ਤਾਂ ਸ਼ਰਧਾਂਜਲੀਆਂ ਨੇ, ਤਿੰਨ ਤਰੀਕ ਨੂੰ ਜਿਹੜਾ ਕੁਐਸਚਨ ਆਵਰ ਹੈਗਾ ਉਹਦੇ 'ਚ ਮੇਰੇ ਸਵਾਲ ਸ਼ਾਇਦ ਲੱਗਣਗੇ। ਇੱਕ ਸਵਾਲ ਮੈਨੂੰ ਪਤਾ ਲੱਗਿਆ ਕਿ ਮੇਰਾ ਲੱਗ ਚੁੱਕਿਆ, ਜਿਹੜਾ ਕਿ ਮਮਦੋਟ ਕਸਬੇ ਦੇ ਵਿੱਚ ਚੱਕ ਵੀਰ ਸਰਕਾਰ ਇੱਕ ਜੰਗਲ ਹੈਗਾ, ਪਿੰਡ ਹੈਗਾ, ਉਹਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਕਿ ਉਸ ਜੰਗਲ ਨੂੰ ਅਸੀਂ as a safari, as a tourist spot ਇਹਨੂੰ ਅਸੀਂ ਵਿਕਸਿਤ ਕਰਾਉਣ ਵਾਸਤੇ ਮੈਂ ਇੱਕ ਜਿਹੜੀ ਮੰਗ ਹੈਗੀ ਹੈ ਮੈਂ ਵਿਧਾਨ ਸਭਾ ਦੇ ਵਿੱਚ ਰੱਖਾਂਗਾ। ਮੇਰਾ ਮਕਸਦ ਇਹ ਹੈ ਕਿ ਮੇਰਾ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਰੋਜ਼ਗਾਰ ਦੇ ਜਿਹੜੇ ਮੌਕੇ ਨੇ ਉਹ ਵੱਧ ਤੋਂ ਵੱਧ ਨਿਕਲਣ। ਕਸਬਾ ਮਮਦੋਟ ਛੋਟਾ ਜਿਹਾ ਕਸਬਾ, ਬਾਰਡਰ 'ਤੇ ਹੈ। ਬਾਰਡਰ ਦੇ ਲੋਕਾਂ ਦੀਆਂ ਜਿਹੜੀ ਹੈਗੀਆਂ ਉੱਥੇ ਰੋਜ਼ਗਾਰ ਦੀਆਂ ਸੰਭਾਵਨਾਵਾਂ ਬਹੁਤ ਘੱਟ ਹੈ। ਖੇਤੀ ਹੈ ਔਰ ਬਿਜ਼ਨਸ ਇੰਨਾ ਉੱਥੇ ਕੋਈ ਹੈ ਨਹੀਂ ਗਾ, ਛੋਟਾ ਜਿਹਾ ਬਾਜ਼ਾਰ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਜੇਕਰ ਉੱਥੇ ਸਫਾਰੀ ਉਹਨੂੰ ਪ੍ਰਮੋਟ ਹੁੰਦਾ ਹੈ, ਉਸ ਜੰਗਲ ਨੂੰ ਇੱਕ ਟੂਰਿਜ਼ਮ ਪੱਖੋਂ ਉਸ ਉਹ ਪ੍ਰਮੋਟ ਹੁੰਦਾ ਹੈ, ਤਾਂ ਮਮਦੋਟ ਸੈਕਟਰ ਦੇ ਵਿੱਚ ਕਾਫੀ ਰੁਜ਼ਗਾਰ ਨਿਕਲੇਗਾ। ਲੋਕ ਸੈਲਾਨੀ ਇੱਥੇ ਜਿਹੜੇ ਟੂਰਿਸਟ ਆਉਣਗੇ ਔਰ ਉੱਥੇ ਨਾਈਟ ਸਟੇ, ਹੋਟਲਸ, ਢਾਬੇ ਔਰ ਜਿਹੜਾ ਹੈਗਾ ਟਰਾਂਸਪੋਰਟੇਸ਼ਨ ਦਾ ਕੰਮ ਬਹੁਤ ਨਿਕਲੇਗਾ, ਜੇਕਰ ਮੇਰੀ ਇਸ ਮੰਗ ਦੇ ਉੱਤੇ ਸਰਕਾਰ ਗੌਰ ਕਰਦੇ ਹੋਏ ਇਹ ਇਹਨੂੰ ਪ੍ਰਵਾਨ ਕਰਦੀ ਹੈ।
ਸਰ, ਦੇਖਿਆ ਜਾਵੇ ਤਾਂ ਅ, ਉਹ ਕਾਫੀ ਏਕੜ ਫੈਲਿਆ ਹੋਇਆ ਹੈ, ਕਾਫੀ ਵੱਡਾ ਹੈਗਾ ਉਹ, ਹਾਂ, ਅੱਠ ਸੌ ਏਕੜ ਦੇ ਕਰੀਬ ਹੈਗਾ।
ਕਰੀਬ ਅੱਠ ਸੌ ਏਕੜ, ਅੱਠ ਸੌ ਤੋਂ ਹਜ਼ਾਰ
ਤੇ ਉਸ ਦੀ ਫੈਂਸਿੰਗ ਦੀ ਵੀ ਗੱਲ ਕੀਤੀ ਗਈ ਸੀ, ਕਿਉਂਕਿ ਉੱਥੇ ਕਿਸਾਨ ਜਿਹੜੇ ਸੀਗੇ ਉਹ ਪਰੇਸ਼ਾਨ ਹੁੰਦੇ ਸੀਗੇ ਕਿ ਉਹਨਾਂ ਦੇ ਖੇਤਾਂ ਦੇ ਵਿੱਚ ਵੀ ਕਈ ਵਾਰ ਅ, ਜਾਨਵਰ ਵੜ ਜਾਂਦੇ ਹੈਗੇ ਤੇ ਉਹ ਖਰਾਬ ਕਰ ਦਿੰਦੇ ਆ ਫਸਲ ਨੂੰ। ਅ, ਤਾਂ ਉਸ ਚੀਜ਼ ਨੂੰ ਲੈ ਕੇ ਵੀ ਕੀ ਕੀਤਾ ਜਾ ਰਿਹਾ?
ਏਕੜ। ਮਾਨਯੋਗ ਸਾਡੇ ਮੰਤਰੀ ਲਾਲਚੰਦ ਕਟਾਰੂਚੱਕ ਜੀ ਮਈ ਦੋ ਹਜ਼ਾਰ ਤੇਈ ਦੇ ਵਿੱਚ ਉੱਥੇ ਗਏ ਸੀਗੇ ਔਰ ਉਹਨਾਂ ਨੇ ਉਦੋਂ ਉਹ ਫੈਂਸਿੰਗ ਦਾ ਕਰੀਬ ਅੱਸੀ ਪਚਾਸੀ ਲੱਖ ਦਾ, ਮੈਨੂੰ ਐਗਜ਼ੈਕਟ ਯਾਦ ਨਹੀਂਗਾ, ਤੇ ਇੱਕ ਉਹ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਸੀ, ਉਦੋਂ ਫੈਂਸਿੰਗ ਹੋਣੀ ਸੀ। ਉਹ ਫੈਂਸਿੰਗ ਦਾ ਥੋੜ੍ਹਾ ਜਿਹਾ ਕੰਮ ਕੁਛ ਟੈਕਨੀਕਲਿਟੀਜ਼ ਕਰਕੇ ਅੜ ਗਿਆ ਹੈਗਾ। ਮੈਂ ਮਾਨਯੋਗ ਜਿਹੜੇ ਮੰਤਰੀ ਸਾਹਿਬ ਰਾਹੀਂ ਮੈਂ ਇਹ ਉਹਨਾਂ ਤੋਂ ਜਵਾਬ ਮੰਗਿਆ ਹੈਗਾ ਵੀ, ਤੇ ਉਹ ਸਵਾਲ ਮੈਂ ਲਾਇਆ ਵਿਧਾਨ ਸਭਾ ਦੇ ਵਿੱਚ ਵੀ, ਮੈਨੂੰ ਦੱਸਿਆ ਜਾਵੇ ਉਹ ਕੰਮ ਆਪਾਂ ਕਦੋਂ ਤੱਕ ਕੰਪਲੀਟ ਕਰੇਗੀ ਸਰਕਾਰ, ਤਾਂ ਕਿ ਜਲਦ ਤੋਂ ਜਲਦ ਇਸ ਫੈਂਸਿੰਗ ਵਾਲਾ ਕੰਮ ਕੰਪਲੀਟ ਕਰੇ। ਕਿਉਂਕਿ ਜਦੋਂ ਵੀ ਮੈਂ ਮਮਦੋਟ ਦੇ ਵਿਜ਼ਿਟ ਕੀਤਾ, ਉੱਥੇ ਆਲੇ ਦੁਆਲੇ ਕਈ ਪਿੰਡ ਹੈਗੇ ਨੇ ਤੇ ਉਹਨਾਂ ਲੋਕਾਂ ਵੱਲੋਂ ਵੀ ਮੇਰੇ ਕੋਲ ਮੰਗ ਪੱਤਰ ਵਗੈਰਾ ਆਏ ਸੀਗੇ। ਉਹਨਾਂ ਨੇ ਕਿਹਾ ਸੀ ਕਿ ਸਰ, ਸਾਡੇ ਇੱਥੇ ਜੰਗਲੀ ਜਿਹੜਾ ਸੂਰ ਹੈਗਾ, ਨੀਲ ਗਾਵਾਂ ਨੇ, ਉਹ ਫਸਲਾਂ ਖਰਾਬ ਕਰਦੀਆਂ ਨੇ ਔਰ ਉਹਨਾਂ ਨੂੰ ਆਰਥਿਕ ਬੜਾ ਨੁਕਸਾਨ ਹੁੰਦਾ। ਸੋ ਇਹ ਗੱਲ ਮੈਂ ਮਾਨਯੋਗ ਮੰਤਰੀ ਸਾਹਿਬ ਔਰ ਅੱਗੇ ਵੀ ਰੱਖੀ ਸੀਗੀ ਤੇ ਮੈਨੂੰ ਉਮੀਦ ਹੈ ਕਿ ਬਹੁਤ ਜਲਦ ਵਿਧਾਨ ਸਭਾ ਦੇ ਸੱਤਰ ਸੈਸ਼ਨ ਰਾਹੀਂ, ਕਿਉਂਕਿ ਮੇਰਾ ਸਵਾਲ ਉਹਦੇ ਉਸ ਪੁਆਇੰਟ 'ਤੇ ਲੱਗਿਆ ਤੇ ਮੈਨੂੰ ਜਵਾਬ ਉਹਦੇ 'ਚ ਇੱਕ ਵਧੀਆ ਮਹਿਕਮੇ ਵੱਲੋਂ ਮਿਲੇਗਾ ਔਰ ਮੈਨੂੰ ਉਮੀਦ ਹੈ ਕਿ ਇਹ ਜਿਹੜੀ ਫੈਂਸਿੰਗ ਦਾ ਜਿਹੜਾ ਕੰਮ ਹੈ ਉਹ ਬਹੁਤ ਜਲਦੀ ਕੰਪਲੀਟ ਹੋਵੇਗਾ।
ਸਰ, ਦੇਖਿਆ ਜਾਵੇ ਫਿਰੋਜ਼ਪੁਰ ਦਿਹਾਤੀ ਹਲਕਾ ਕਾਫੀ ਵੱਡਾ ਹੈਗਾ ਔਰ ਕਾਫੀ ਦੂਰ ਤੱਕ ਇਹ ਫੈਲਿਆ ਹੋਇਆ ਹੈ ਔਰ ਇਸ ਦੇ ਵਿੱਚ ਤਲਵੰਡੀ ਭਾਈ ਦੀ ਜਦੋਂ ਗੱਲ ਕਰਦੇ ਹੈਗੇ ਆ, ਕਈ ਮੁੱਦੇ ਉਸ ਦੇ ਹੈਗੇ ਨੇ, ਉਸ ਦੇ ਵਿੱਚ ਹੈਗੇ ਨੇ, ਕਿ ਹੋਰ ਮੁੱਦਿਆਂ ਨੂੰ ਵੀ ਜਿਹੜਾ ਉੱਥੇ ਚੱਕਿਆ ਜਾਊਗਾ? ਕਿਉਂਕਿ ਫਿਰੋਜ਼ਪੁਰ ਦੇ ਵਿੱਚ ਚਾਰੋਂ ਵਿਧਾਇਕ ਤੁਸੀਂ ਆਮ ਆਦਮੀ ਪਾਰਟੀ ਦੇ ਹੀ ਹੈਗੇ ਆ ਔਰ ਲੋਕਾਂ ਦੀ ਕਾਫੀ ਉਮੀਦਾਂ ਹੈਗੀਆਂ ਤੁਹਾਡੇ ਚਾਰਾਂ ਤੋਂ ਹੀ, ਔਰ ਐਤਕੀ ਇਸ ਸੈਸ਼ਨ ਤੋਂ ਵੀ ਕਾਫੀ ਉਮੀਦ ਹੈਗੀ ਆ ਕਿ ਫਿਰੋਜ਼ਪੁਰ ਵਾਸਤੇ ਕੋਈ ਵੱਡਾ ਤੁਸੀਂ ਜਿਹੜੀ ਆ ਮੰਗ ਕੀਤੀ।
ਦੇਖੋ, ਵੈਸੇ ਤਾਂ ਮਾਨਯੋਗ ਸੀ ਐਮ ਸਾਹਿਬ ਅੱਗੇ ਮੈਂ ਅਸੀਂ ਕਰੀਬ ਡੇਢ ਦੋ ਮਹੀਨੇ ਪਹਿਲਾਂ ਮੈਂ ਮਾਨਯੋਗ ਸੀ ਐਮ ਸਾਹਿਬ ਨੂੰ ਮਿਲਿਆ ਸੀਗਾ ਤੇ ਉਦੋਂ ਗੱਲ ਕੀਤੀ ਸੀ ਕਿ ਸਰ, ਫਿਰੋਜ਼ਪੁਰ ਜ਼ਿਲ੍ਹੇ ਨੂੰ ਕੋਈ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਉਂਕਿ ਫਿਰੋਜ਼ਪੁਰ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਇੱਥੇ ਇਹ ਕਾਫੀ ਪਿਛੜਿਆ ਹੈ, ਐਸਪੀਰੇਸ਼ਨਲ ਡਿਸਟ੍ਰਿਕਟ ਹੈ। ਔਰ ਮਾਨਯੋਗ ਸੀ ਐਮ ਸਾਹਿਬ ਨੇ ਮੈਨੂੰ ਇਹ ਭਰੋਸਾ ਦਿੱਤਾ ਸੀਗਾ ਕਿ ਬਹੁਤ ਜਲਦ ਜਿਹੜਾ ਹੈਗਾ ਫਿਰੋਜ਼ਪੁਰ ਵਾਲੇ ਪਾਸੇ ਅਸੀਂ ਕੋਈ ਨਾ ਕੋਈ ਗ੍ਰਾਂਟ, ਸਪੈਸ਼ਲ ਪੈਕੇਜ ਜਾਂ ਕੋਈ ਨਾ ਕੋਈ ਇੰਡਸਟਰੀ ਵਗੈਰਾ ਇਹਨੂੰ ਵੱਲ ਪਲਾਨ ਕਰ ਰਹੇ ਹਾਂ ਤਾਂ ਕਿ ਫਿਰੋਜ਼ਪੁਰ ਜਿਹੜਾ ਹੈਗਾ ਉਹ ਡਿਵੈਲਪ ਹੋ ਸਕੇ। ਜਿੱਥੋਂ ਤੱਕ, ਕਿਉਂਕਿ ਪਹਿਲਾਂ ਇੱਥੇ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਇੱਥੇ ਬਾਰਡਰ ਅਲਾਉਂਸਿਸ ਆਉਂਦੇ ਸੀ, ਮੈਨੂੰ ਲੱਗਦਾ ਕਿ ਪਿਛਲੇ ਕਾਫੀ ਸਾਲਾਂ ਤੋਂ ਉਹ ਜਿਹੜਾ ਬਾਰਡਰ ਅਲਾਉਂਸ ਹੈਗਾ ਉਹ ਨਹੀਂ ਆ ਰਿਹਾ, ਉਹ ਬੰਦ ਹੋ ਚੁੱਕਿਆ ਔਰ ਉਹ ਬੰਦ ਹੋਣ ਕਰਕੇ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਉਹ ਇਫੈਕਟ ਹੋਏ ਨੇ। ਠੀਕ ਹੈ, ਪਿੰਡਾਂ ਦੇ ਵਿੱਚ ਜਿਹੜੇ ਕਈ ਕੰਮ ਉਹ ਮਾਨਯੋਗ ਸੀ ਐਮ ਸਾਹਿਬ ਦੀ ਅਗਵਾਈ ਹੇਠ ਚੱਲ ਰਹੇ ਨੇ, ਲੇਕਿਨ ਵੱਡੀ ਜਿਹੜੀ ਇੱਥੇ ਦਿੱਕਤ ਹੈ ਉਹ ਦਿੱਕਤ ਹੈਗੀ ਹੈ ਇੱਥੇ ਰੁਜ਼ਗਾਰ ਦੀ। ਕੋਈ ਵੱਡੀ ਇੰਡਸਟਰੀ ਨਹੀਂ ਹੈਗੀ ਹੈ, ਕੋਈ ਵੱਡਾ ਇੱਥੇ ਕੋਈ ਕਾਰਖਾਨਾ ਨਹੀਂ ਹੈਗਾ। ਸ਼ੈਲਰ ਇੰਡਸਟਰੀਜ਼ ਹੈਗੀ ਹੈ, ਸਾਡੇ ਇੱਥੇ ਸ਼ੈਲਰਸ ਬਹੁਤ ਨੇ, ਉਹ ਉੱਥੇ ਜਿਹੜੀ ਲੇਬਰ ਹੈਗੀ ਹੈ ਉਹ ਜ਼ਿਆਦਾਤਰ ਤੇ ਆਊਟ ਆਫ ਪੰਜਾਬ ਹੈ, ਯੂਪੀ, ਬਿਹਾਰ ਇੱਧਰੋਂ ਲੇਬਰ ਲੱਗੀ ਹੈ। ਔਰ ਪੰਜਾਬੀਆਂ ਨੂੰ ਮੈਂ ਸਮਝਦਾ ਕਿ ਸਾਡੇ ਮੇਰੇ ਹਲਕੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਵਾਸਤੇ ਕੋਈ ਨਾ ਕੋਈ ਇੱਥੇ ਵੱਡੀ ਇੰਡਸਟਰੀ ਹੈ, ਕੋਈ ਨਾ ਕੋਈ ਵੱਡਾ ਪ੍ਰੋਜੈਕਟ, ਉਹਦੀ ਬਹੁਤ ਵੱਡੀ ਦਰਕਾਰ ਹੈ।
ਤਾਂ ਸਰ, ਹੁਣ ਦੇਖਿਆ ਜਾਵੇ ਤਾਂ ਅੱਗੇ ਵਿਧਾਨ ਸਭਾ ਚੋਣਾਂ ਵੀ ਆਉਣੀਆਂ ਹੈਗੀਆਂ, ਜਿੱਥੇ ਸੀਟਾਂ ਛੱਡੀਆਂ ਹੈਗੀਆਂ ਨੇ ਉੱਥੇ ਹੋਣੀਆਂ ਨੇ, ਉੱਥੇ ਆਮ ਆਦਮੀ ਪਾਰਟੀ ਦੀ ਕੀ ਰਹਿ ਰਹੀ ਹੈਗੀ ਹੈ ਅੱਗੇ ਰਣਨੀਤੀ?
ਦੇਖੋ, ਇਲੈਕਸ਼ਨ ਕੋਈ ਵੀ ਹੋਵੇ, ਪਾਰਟੀ ਹਮੇਸ਼ਾ ਤਿਆਰ ਹੈ। ਤੁਸੀਂ ਦੇਖੋ, ਪਿਛਲੀ ਜਿਮਨੀ ਚੋਣ ਜਿਹੜੀ ਸੀ, ਇੱਕ ਪਾਸਾ ਹੀ ਜਲੰਧਰ ਦੀ ਜਿਹੜੀ ਹੋਈ ਹੈ, ਉਹ ਲੋਕਾਂ ਨੇ ਕੀਤਾ ਕਿਉਂਕਿ ਲੋਕਾਂ ਨੇ ਮਾਨਯੋਗ ਸੀਐਮ ਸਾਹਿਬ ਦੇ ਕੰਮ ਦੇ ਉੱਤੇ ਮੋਹਰ ਲਾਈ। ਚਾਰ ਜਿਹੜੀਆਂ ਜਿਮਨੀਆਂ ਚੋਣਾਂ ਹੋ ਰਹੀਆਂ ਨੇ, ਸਾਡੇ ਕੋਲ ਪਹਿਲਾਂ ਬਾਨਵੇਂ ਵਿਧਾਇਕ ਸੀਗੇ। ਸ਼ੀਤਲ ਅੰਗੁਰਾਲ ਜੀ ਗਏ, ਸ਼ੀਤਲ ਅੰਗੁਰਾਲ ਜੀ ਦੀ ਜਿਹੜੀ ਉਹ ਖਾਲੀ ਜਗ੍ਹਾ ਸੀ, ਉਹ ਮਹਿੰਦਰ ਭਗਤ ਜੀ ਨੇ ਭਰਤੀ। ਸਾਡੇ ਕੋਲ ਤਰਾਨਵੇਂ ਜਿਹੜੇ ਵਿਧਾਇਕ ਸੀ, ਉਹ ਸਾਡੇ ਕੋਲ ਡਾਕਟਰ ਚੱਬੇਵਾਲ ਸਾਹਿਬ ਆ ਗਏ, ਰਾਜਕੁਮਾਰ ਚੱਬੇਵਾਲ ਜੀ, ਉਹ ਹੁਣ ਐਮਪੀ ਬਣ ਗਏ। ਉਹਨਾਂ ਦੀ ਜਗ੍ਹਾ ਤਿਰਾਨਵੇਂ ਜਿਹੜਾ ਨੰਬਰ ਖਾਲੀ ਸੀ, ਉਹ ਤਿਰਾਨਵੇਂ ਨੰਬਰ ਡਾਕਟਰ ਸੁੱਖੀ ਜੀ, ਜਿਹੜੇ ਬੰਗਾ ਤੋਂ ਐਮਐਲਏ ਸਾਹਿਬ ਨੇ, ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਉੱਥੇ ਆ ਗਏ। ਇਹ ਚਾਰ ਦੀ ਜਿਹੜੀ ਚਾਰ ਵਿਧਾਨ ਸਭਾਵਾਂ ਦੇ ਇਲੈਕਸ਼ਨ ਹੋ ਰਹੇ ਆ, ਚਾਰੇ ਦੀ ਚਾਰੇ ਆਮ ਆਦਮੀ ਪਾਰਟੀ ਜਿੱਤੇਗੀ ਔਰ ਤਰਾਨਵੇਂ ਤੇ ਚਾਰ ਸਤਾਨਵੇਂ ਹੋਣ ਜਾ ਰਹੇ ਆ, ਇੱਕ ਸੌ ਸਤਾਰਾਂ ਦੇ ਵਿੱਚੋਂ ਸਤਾਨਵੇਂ ਹੋਣ ਜਾ ਰਹੇ ਆ। ਔਰ ਬਹੁਤ ਜਲਦ ਜਦੋਂ ਵੀ ਇਹ ਇਲੈਕਸ਼ਨ ਡਿਕਲੇਅਰ ਹੋਊਗਾ, ਤੁਹਾਨੂੰ ਦਿਖਾਵਾਂਗੇ ਕਿ ਜਿਮਨੀ ਚੋਣਾਂ ਆਮ ਆਦਮੀ ਪਾਰਟੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਔਰ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਔਰ ਸਾਡੇ ਸੰਗਠਨ ਮਹਾਮੰਤਰੀ ਡਾਕਟਰ ਸੰਦੀਪ ਪਾਠਕ ਜੀ ਦੀ ਰਣਨੀਤੀ, ਪੂਰੀ ਟੀਮ ਦੀ ਇਕਜੁੱਟਤਾ, ਇੱਕ ਇੱਕ ਵਲੰਟੀਅਰ ਦੀ ਮਿਹਨਤ ਔਰ ਇੱਕ ਇੱਕ ਸਤਿਕਾਰਯੋਗ ਆਗੂ ਸਾਹਿਬਾਨਾਂ ਦੀ ਮਿਹਨਤ ਸਦਕਾ ਅਸੀਂ ਇਹ ਕਲੀਨ ਸਵੀਪ ਕਰਾਂਗੇ ਚਾਰ ਜ਼ੀਰੋ, ਚਾਰੇ ਜਿਮਨੀ ਚੋਣਾਂ।
ਤਾਂ ਬਿਲਕੁਲ ਫਿਰੋਜ਼ਪੁਰ ਦੇ ਦਿਹਾਤੀ ਵਿਧਾਇਕ ਰਜਨੀਸ਼ ਦਹੀਆ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਉਹ ਸੈਸ਼ਨ ਦੇ ਵਿੱਚ ਆਪਣੇ ਹਲਕੇ ਨੂੰ ਲੈ ਕੇ ਕਈ ਸਵਾਲ ਜਿਹੜੇ ਆ ਉਹ ਉੱਥੇ ਚੱਕਣਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।